ਨਹਿਰ ਦਾ ਪਾਣੀ ਆਇਆ ਅੱਜ, ਬਹੁਤ ਦਿਨਾਂ ਬਾਅਦ ਪਹਿਲੀ ਵਾਰ ਆਇਆ। ਆ ਬੂਟਿਆਂ ਨੂੰ ਲਾਉਂਦੇ ਆ ਥਾਈ ਐਪਲ ਅਮਰੂਦ, ਇਹ ਦਿਖਾ, ਥਾਈ ਐਪਲ ਅਮਰੂਦ ਬਹੁਤ ਵਧੀਆ, ਬਹੁਤ ਵਧੀਆ ਵੈਰਾਈਟੀ। ਓਕੇ ਬਾਈ। ਲੈ ਵੀ ਅੱਜ ਨਹਿਰ ਦਾ ਪਾਣੀ ਆਇਆ ਤੇ ਆਪਣਾ ਮਹਿਲ ਕਲਾਂ ਬਲਾਕ ਆਇਆ, ਪੰਜਾਬ ਦੇ ਯੋਧੇ। ਤੇ ਆ ਖਾਲ ਦੇਖੋ ਬਣਾਇਆ, ਤੜਕੇ ਦੇ ਲੱਗਿਆ ਸਿਰੇ ਤੋਂ ਸਿਰੇ ਤਾਈਂ ਖਾਲ ਉਹਦੇ ਲਿਆ ਕੇ ਛੱਡਿਆ ਵੀ ਨਹਿਰ ਦਾ ਪਾਣੀ ਪਹਿਲਾਂ ਇਸ ਖੇਤ ਚ ਆਇਆ ਨਹੀਂ ਸੀ ਕਦੇ। ਇਹ ਮੈਂ ਡੱਗੀ ਵੀ ਨਹੀਂ ਹੱਥ ਕਰਿਆ ਉਦੋਂ।
ਇਹ ਦੇਖੋ ਬਾਈ, ਬਾਈ ਮਾਨਕ ਜੀ ਪਾਣੀ ਦਾ ਚੈਕਿੰਗ ਕਰਦੇ ਹੋਏ ਸੋਲਾਂ ਵਾਲੇ ਖੇਤ ਦਰਬਾਰ ਦਾ ਸੋਲਾਂ ਵਾਲੇ ਖੇਤ ਦਾ ਪਾਣੀ ਚੈੱਕ ਕਰ ਰਿਹਾ ਜੀ।
ਬਹੁਤ ਵਧੀਆ ਪਾਣੀ।
ਬਹੁਤ ਹੀ ਵਧੀਆ ਪਾਣੀ ਦੱਸ ਰਹੇ ਨੇ ਜੀ।
ਆ ਡੱਗੀ ਭਰਨੀ ਆ ਪੂਰੀ ਫੁੱਲ।
ਹਾਂ, ਇਹ ਇਹਨਾਂ ਨੇ ਡੱਗੀ ਭਰਨੀ ਹੈ ਜੀ ਪੂਰੀ।
ਨਾ ਡੱਗੀ ਦਾ
ਆਹ ਡੱਗੀ ਦੇਖੋ ਜੀ, ਸਾਰੀ ਡੱਗੀ ਹੈ ਇਹ।
ਇਹ ਪੱਟੀ ਆ ਕਾਲੇ ਜਾਂਟੇ ਨੇ।
ਹਾਂਜੀ ਹਾਂਜੀ, ਤੇ ਆਹ ਆਪਣੇ ਸੋਲਾਂ ਵਾਲਾ ਖੇਤ ਹੈ ਜੀ। ਮਾਲਕ ਦੀ ਬੜੀ ਫੁੱਲ ਕਿਰਪਾ ਹੈ ਜੀ।
ਆ ਪੀਲੀ ਪੀਲੀ ਸਰੋਂ ਖੜੀ, ਖੇਤ ਖੜੇ ਸਰੋਂ ਦੇ।
ਆਹ ਚਾਰ ਇਸ ਬਾਰੇ ਖੇਤ ਖੜਿਆ ਜੀ। ਆਹ ਲਓ ਜੀ, ਆਹ ਮਾਨਕ ਦੀ ਬਾਈ ਜੀ ਡੱਗੀ ਚੋਂ ਬਾਹਰ ਆ ਗਈ ਜੀ।
ਚੰਗਾ ਬਾਈ, ਪਾਣੀ ਬਹੁਤ ਵਧੀਆ, ਰੱਬ ਅੱਗੇ ਅਰਦਾਸ ਕਰੋ ਇਤੋਂ ਵੀ ਵਧੀਆ ਪਾਣੀ ਹੋਵੇ ਤੇ ਬਾਗ ਬਹਾਰੇ ਹੋਣ ਰਾਜਸਥਾਨ ਦੇ ਵਿੱਚ।
हाँ, ये मशीन है जी, आँख के लिए, कान के लिए, नाक के लिए। जाम हो जाए दिमाग की नाड़ी नसें तो उसको खोलने के लिए, आंखों की रोशनी के लिए, तनाव, टेंशन, परेशानी हो दिमाग में, उसको खोलने के लिए मशीन है जी, मालिश करने के लिए। तो तेल लगाया हुआ मेरा खुद का बनाया हुआ तेल है। इसमें जैतून का तेल, मुश्क कपूर, अजवाइन, सब पुदीना सब डाला हुआ है, पूरा टेंशन तनाव दूर करने के लिए। ये हमारे सतगुरु जी सेवादार मानक जी, उनकी बुद्धरा वाले दरबार में हम सेवा कर रहे हैं जी। ये मानक जी यहाँ के प्रबंधक है, ये पीछे बंता जी बैठे हैं जी हमारे। ये हमारे प्रबंधक, बड़े प्रबंधक है, ये छोटे प्रबंधक है,
ਬੰਤਾ ਸਿੰਘ ਜੀ ਵੱਡੇ ਪ੍ਰਬੰਧਕ ਹੈ।
बड़े प्रबंधक है जी हमारे। धन धन सतगुरु तेरा ही आसरा।
ਹਾਂ, ਇਹ ਅੰਬ ਦਾ ਬੂਟਾ ਲਾ ਰਹੇ ਹੈ, ਲਾ ਰਹੇ ਕਿ ਲਾਤਾ, ਪਾਣੀ ਪੂਣੀ ਪਾ ਰਹੇ ਹੈ ਤੇ ਅੰਬ ਦਾ ਬੂਟਾ ਬਹੁਤ ਵਧੀਆ ਲਾਇਆ। ਇਹ ਆ ਸਾਰੇ ਇਸ ਮੁੰਡੇ ਦਾ ਬਰਥਡੇ ਸੀ, ਬਰਥਡੇ ਦੀ ਖੁਸ਼ੀ ਵਿੱਚ ਇਹ ਅੰਬ ਦਾ ਬੂਟਾ ਲਾਇਆ। ਆ ਜਾ ਓਏ, ਰਲ ਜਾ ਕਰ ਨਾਲ। ਉਹ ਫਿਰ ਤੇ ਆ ਘੋਗਾ ਤੇਰੇ ਵਾਲਾ ਨਾਲ ਹੀ ਨਹੀਂ ਰਲਦਾ।
ਜਾਂਦਾ ਮੈਂ ਨੇੜੇ ਲੱਗਦਾ।
ਐਂ ਦਾ
ਸਕੂਟਰੀ ਤੇ ਮੂਹਰ ਦੀ ਕੱਢਦਾ ਉਹਦਾ ਸਰਦਾਰ ਜੀ ਨੇ ਦੇਖੋ।
ਉਹ ਸਕੂਟਰੀ ਦੇ ਮੂਹਰ ਤੇ ਸਾਈਕਲ ਲੰਘ ਗਿਆ ਤੇ ਉਹ ਕਹਿੰਦਾ ਸਰਦਾਰ ਜੀ ਤਾਂ ਮੂਹਰ ਦੀ ਲੈ ਕੇ ਸਕੂਟਰੀ ਤੇ ਭਜਾਈ ਉਹਨੇ ਭਰਾਵਾ। ਆ ਘੋਗਾ ਇੱਧਰ ਹਾਂ।
ਆਹ ਦੇਖ ਲਓ, ਗਿੱਠ ਕੁ ਦਾ ਬੰਦਾ ਦੇਖ ਲਓ, ਲੌਂਕੀ ਜਾਂਦਾ ਮਸ਼ੀਨ ਤੇ।
ਇਹ ਰਾਜਸਥਾਨ ਬੁੱਧਰ ਵਾਲੀ ਦਰਬਾਰ ਦੇ ਵਿੱਚ ਡੇਰਾ ਸੱਚਾ ਸੌਦਾ ਦੇ ਵਿੱਚ ਇਹ ਕਿੰਨੂਆਂ ਦਾ ਗੁੱਛਾ, ਕਿੰਨੂਆਂ ਦੇ ਬਾਗ 'ਚ ਖੜੇ ਆ। ਬਾਰਾਂ ਬਾਰਾਂ ਕਿੰਨੂ ਪੂਰੀ ਦਰਜਨ, ਦਰਜਨ ਦਾ ਗੁੱਛਾ ਗਿਣੇ ਨੇ ਬਾਰਾਂ ਕਿੰਨੂ।
ਮਾਈ ਪਰਤਾ।
ਓਕੇ ਬਾਈ, ਧੰਨ ਧੰਨ ਸਤਿਗੁਰੂ ਤੇਰੀ।